ਮੈਂ ਕਹਿਣਾ ਬੀਬਾ ਜੀ ਨੂੰ ਵੀ ਤੂੰ ਬੱਚੇ ਦੀ ਕਸਮ ਖਾਂਦੀ, ਮੈਂ ਵੀ ਬੱਚੇ ਦੀ ਕਸਮ ਖਾਨਾ ਵੀ ਤੁਸੀਂ ਰੋੜੇ ਵਾਲੇ ਸੰਤਾਂ ਨੂੰ ਮੰਨਦੇ ਹੋ, ਪਰ ਰੋੜੇ ਵਾਲੇ ਸੰਤਾਂ ਦੀ ਮੈਂ ਤੁਹਾਡੀ 7 ਦਿਨ ਵੇਟ ਕਰੂੰਗਾ। ਉੱਥੇ ਆ ਕੇ ਬਕਾਇਦਾ ਤੁਸੀਂ ਕਹਿ ਦਿਓ ਵੀ ਅਸੀਂ ਕਾਕੇ ਤੋਂ ਆ ਪੈਸੇ ਲੈਤੇ ਨਹੀਂ ਤੇ।
ਡੇਰਿਆਂ 'ਚ ਆਏ ਹੋ ਜੀ, ਕਸਮ ਚੱਕਣ ਲਈ ਤਿਆਰ ਹੋ, ਬੱਚਿਆਂ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ ਇੱਥੇ ਪਹੁੰਚੇ ਹੋ।
ਸਾਨੂੰ ਇਹ ਕਦਮ ਤਾਂ ਚੱਕਣਾ ਪਿਆ ਜੀ, ਅਸੀਂ ਤਾਂ ਕੋਰਟ ਕਚਹਿਰੀਆਂ 'ਚ ਵੀ ਸਬੂਤ ਵੀ ਦੇਤੇ, ਸਾਰਾ ਕੁਝ ਦੇਤਾ, ਆਉਂਦੇ ਜਾਂਦੇ ਨੇ ਵੀਡੀਓ ਵੀ ਦੇਤੀਆਂ, ਕਾਰਡ ਰਿਕਾਰਡਾਂ ਵੀ ਦੇਤੀਆਂ।
ਤੇ ਅੱਜ ਮੈਂ ਮੇਰਾ ਜਵਾਕ ਹੈਗਾ ਪਰਿਵਾਰ ਹੈਗਾ।
ਜਿਵੇਂ ਉਹਨਾਂ ਨੇ ਕਹਿਤਾ ਵੀ ਕਸਮ ਖਾਨਾ, ਮੈਂ ਵੀ ਮੇਰਾ ਬੱਚਾ ਇਕੱਲਾ ਬੱਚਾ ਜੀ, ਮੈਂ ਆਪਦੇ ਬੱਚੇ ਦੀ ਕਸਮ ਖਾਨਾ, ਮੇਰੇ ਨਾਲ ਮੇਰੇ ਘਰ ਵਾਲੀ ਖੜੀ ਹੈ ਜੀ। ਸਾਨੂੰ ਪਤਾ ਸੀ ਕਿਵੇਂ ਇੱਕ ਇੱਕ ਪੈਸਾ ਇਕੱਠਾ ਕਰਿਆ ਜੀ, ਕਿਵੇਂ ਉਹਦੀ ਝੋਲੀ ਭਰਨ ਵਾਸਤੇ ਜੀ ਅਸੀਂ। ਮੈਂ ਤਾਂ ਇਹੀ ਮੰਗ, ਹਾਂਜੀ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਪਹਿਲਾਂ ਵੀ ਤੀ ਅੱਜ ਵੀ ਹਾਂ ਜੀ।
ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੋ?
ਅਸੀਂ ਭਗਵੰਤ ਮਾਨ ਦੀ ਸੋਚ ਨੂੰ ਲੈ ਕੇ ਚੱਲੇ ਤੇ ਜੀ।
ਨਰਿੰਦਰ ਕੌਰ ਭਰਾਜ ਤੇ ਆਰੋਪ ਲੱਗ ਰਹੇ ਨੇ ਕਿ ਉਹਨੇ ਪ੍ਰਧਾਨਗੀ ਦੇ ਲਈ 30 ਲੱਖ ਰੁਪਇਆ ਮੰਗਿਆ, ਉਹ ਤੁਸੀਂ ਦਿੱਤਾ, ਤੇ ਇਹਦੇ ਵਿੱਚ ਤੁਸੀਂ ਵੀ ਕਰਪਟ ਹੋ, ਫਿਰ ਉਹ ਵੀ ਕਰਪਟ ਆ।
ਹਾਂਜੀ
ਜੇ ਤੁਸੀਂ ਵੀ ਤਾਂ ਕਿਸੇ ਦੀ ਅਹੁਦਾ ਸਾਂਭਣ ਦੇ ਲਈ ਪੈਸੇ ਉਹ ਦਿੱਤੇ ਨੇ ਜੀ, ਫਿਰ ਤਾਂ ਸਾਰੇ ਇੱਕੋ ਸਾਰ ਨੇ ਜੀ।
ਹਾਂਜੀ ਹਾਂਜੀ ਹਾਂ।
ਭਗਵੰਤ ਮਾਨ ਦੀ ਸੋਚ ਇਹਦੇ ਵਿੱਚ ਕਿੱਧਰੋਂ ਸਹੀ ਹੋਗੀ ਫਿਰ?
ਨੂੰ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹਨਾਂ ਨੇ MLA ਸਾਹਿਬ ਨੇ ਪਰਚੀ ਕੱਢੀ ਤੀ ਮੈਨੂੰ। ਹੁਣ ਮੈਂ ਮੇਰੇ ਦੋਸਤ ਆ ਨਰਿੰਦਰ ਕੌਰ ਭਰਾਜ ਨੇ, ਹਾਂਜੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਬਕਾਇਦਾ ਉਹਨਾਂ ਨੇ ਪਰਚੀ ਕੱਢੀ ਤੀ।
ਕਿਹੜੇ MLA ਸਾਹਿਬ ਨੇ ਜੀ? ਪਹਿਲਾਂ ਵੀ ਸਹੁੰ ਖਾ ਕੇ ਪਰਚੀ ਕੱਢੀ ਸੀ। ਹੁਣ ਤੁਸੀਂ ਬੱਚੇ ਨੂੰ, ਪਰਿਵਾਰ ਨੂੰ, ਹੋਰ ਰਿਸ਼ਤੇਦਾਰ ਸੰਬੰਧੀਆਂ ਨੂੰ ਲੈ ਕੇ ਇੱਥੇ ਪਹੁੰਚੇ ਹੋ, ਰੋਕਿਆ ਨਹੀਂ ਕਿਸੇ ਨੇ ਕਿ ਇਹ ਕੰਮ ਗਲਤ ਆ, ਤੁਸੀਂ ਇਹ ਕੰਮ ਨਾ ਕਰੋ, ਕਸਮ ਚੱਕਣੀ ਤਾਂ ਬਹੁਤ ਮਾੜੀ ਆ, ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਹਾਂ, ਝੂਠੀ ਹੋਵੇ ਚਾਹੇ ਸੱਚੀ ਹੋਵੇ, ਰੋਕਿਆ ਨਹੀਂ ਜੀ?
ਹਾਂਜੀ ਸਾਰਿਆਂ ਨੂੰ ਪਤਾ ਜੀ ਮੈਂ ਸੱਚਾ ਜੀ, ਮੇਰੇ ਬੱਚੇ ਨੂੰ ਵੀ ਪਤਾ, ਮੇਰੇ ਘਰ ਵਾਲੀ ਨੂੰ ਵੀ ਪਤਾ। ਐ ਕਿਹੜੀ ਮਾਂ ਹੁੰਦੀ ਆ ਆਪਦੇ ਬੱਚੇ ਨੂੰ ਕਹਿੰਦੇ ਵੀ ਲੈ ਜਾ ਜਾ ਖਾ ਲਾ ਕਸਮ ਝੂਠੀ।
ਪਹਿਲਾਂ ਕੈਪਟਨ ਸਾਹਿਬ ਗੁਟਕਾ ਸਾਹਿਬ ਦੀ ਖਾ ਗਏ ਜੀ, ਅਕਾਲੀ ਦਲ ਵਾਲਿਆਂ ਨੇ ਵੀ ਖਾਧੀ ਆ। ਤੁਸੀਂ ਦੱਸ ਰਹੇ ਹੋ ਕਿ ਭਰਾਜ ਮੈਡਮ ਨੇ ਜਿਹੜੇ MLA, ਉਹਨਾਂ ਨੇ ਪਹਿਲਾਂ ਪ੍ਰਧਾਨਗੀ ਦੇਣ ਲਈ ਪਹਿਲਾਂ ਉਹਨਾਂ ਨੇ ਵੀ ਖਾਧੀ ਆ, ਫਿਰ ਤੁਹਾਡੇ ਤੇ ਲੀਡਰਾਂ ਦੇ ਵਿੱਚ ਤਾਂ ਕੋਈ ਫਰਕ ਨਹੀਂ ਰਿਹਾ ਜੀ।
10 ਦਿਨ ਦੇਖੋ ਜੀ, ਅਸੀਂ ਤਾਂ ਉਰੇ ਬੈਠੇ ਹਾਂ ਜੀ, ਉਹਨਾਂ ਨੇ ਕਿਹਾ ਸੀ ਅਸੀਂ ਉਰੇ ਬੈਠੇ ਹਾਂ ਜੀ, ਦੇਖੋ ਸਹੁੰ ਖਾਣ ਦਾ ਅਸੀਂ ਉਰੇ ਬੈਠੇ ਉਹਨਾਂ ਦੀ 7 ਦਿਨ ਵੇਟ ਕਰ ਰਹੇ ਹਾਂ ਜੀ। ਕੱਲ੍ਹ ਦੇ ਬੈਠੇ ਹਾਂ ਜੀ, ਕੱਲ੍ਹ ਵੀ ਆਏ ਤੇ ਜੀ 11 ਤੋਂ 4 ਵਜੇ ਤੱਕ ਦਾ ਸਾਡਾ ਟਾਈਮ ਹੈ ਜੀ, ਅੱਜ ਵੀ ਬੈਠੇ ਹਾਂ ਜੀ ਅਸੀਂ ਤਾਂ ਜੀ, ਰੋਜ਼ ਅਸੀਂ ਤਾਂ ਉਰੇ ਬੈਠੇ ਹਾਂ ਜੀ, 7 ਦਿਨ ਉਹਨਾਂ ਦੀ ਵੇਟ ਕਰਾਂਗੇ ਜੀ। ਬਾਕੀ ਲੋਕ ਫਿਰ ਲੋਕਾਂ ਨੂੰ ਪਤਾ ਲੱਗ ਜਾਣਾ ਜੀ ਸਾਰਾ ਕੁਛ, ਸੱਚ ਦਾ ਸੱਚ, ਝੂਠ ਦਾ ਝੂਠ ਨਿਕਲ ਜਾਣਾ ਜੀ।
ਜੇ ਨਹੀਂ ਆਉਂਦੇ ਫਿਰ ਉਹਨਾਂ ਨੇ ਜਦੋਂ ਕਸਮ ਖਾਧੀ, ਉਹਨਾਂ ਦੇ ਲਾਗੇ ਬਹੁਤ ਸਾਰੇ ਉਹਨਾਂ ਦੇ ਸਹਿਯੋਗੀ, ਉਹਨਾਂ ਦੇ ਵਰਕਰ ਵਗੈਰਾ ਖੜੇ ਸੀਗੇ। ਉਹ ਜਦੋਂ ਕਹਿਣ ਲੱਗੀ ਆ ਕਿ ਇੱਕੇ ਬੇਟਾ ਇਹ ਮੇਰਾ, ਮੈਂ ਕਸਮ ਖਾਨੀ ਆ, ਮੈਡਮ ਨੇ ਕਿਹਾ, ਤਾਂ ਉਹਨਾਂ ਨੂੰ ਰੋਕਣ ਲੱਗ ਗਏ।
ਹਾਂਜੀ
ਤੁਹਾਨੂੰ ਨਹੀਂ ਇੱਥੇ ਕੋਈ ਰੋਕਣ ਆਇਆ?
ਉਹ ਤਾਂ ਉਹਨਾਂ ਦਾ ਡਰਾਮਾ ਤੀ ਜੀ, ਆਰਡਰ ਆਪੇ ਰੋਕਣ ਵਾਲੇ ਬੰਦੇ ਖੜਾਏ ਹੋਏ ਤੇ। ਅਸੀਂ ਤਾਂ ਹੁਣ ਭਗਵੰਤ ਮਾਨ ਸਾਹਿਬ ਨੂੰ ਇਹੀ ਕਹਿੰਦੇ ਸਾਨੂੰ ਇਨਸਾਫ ਹੋਣਾ ਚਾਹੀਦਾ। ਜਿਵੇਂ ਤੁਸੀਂ ਕਹਿੰਦੇ ਤੇ ਗੱਲਾਂ ਕਰਦੇ ਤੇ ਵੀ ਕਰਪਟ ਨੂੰ ਐਂ ਕਰਾਂਗੇ ਬਾਹ ਕਰਾਂਗੇ, ਉਹ ਇਹਨਾਂ ਨਾਲ ਹੋਣਾ ਚਾਹੀਦਾ। ਹੁਣ ਇਹਨਾਂ ਤੇ MLA ਸਾਹਿਬ ਤੇ ਵੀ ਪਰਚਾ ਹੋਣਾ ਚਾਹੀਦਾ, ਜਿਹੜੇ ਇਹਨਾਂ ਦੇ ਨਾਲ ਤੇ ਇਹਨਾਂ ਦਾ ਬਲਾਕ ਪ੍ਰਧਾਨ ਸੀ ਜਿਹੜਾ ਮੇਰੇ ਘਰੋਂ ਪੈਸੇ ਲੈ ਕੇ ਗਿਆ, ਮੇਰੇ ਕੋਲੇ ਬਕਾਇਦਾ ਵੀਡੀਓ ਨੇ ਉਹਦੀਆਂ 250 ਰਿਕਾਰਡਿੰਗਾਂ ਵੀ ਨੇ।
ਤੁਹਾਡੇ ਕੋਲ ਹੋਰ ਵੀ ਰਿਕਾਰਡਿੰਗਾਂ ਹੈਗੀਆਂ,
ਹਾਂਜੀ ਸਾਰਾ ਕੁਛ ਹੈ ਜੀ, ਰਿਕਾਰਡਿੰਗਾਂ ਨੇ, ਸਾਰਾ ਕੁਛ ਹੈ ਮੇਰੇ ਕੋਲੇ।
ਫਿਰ ਜਨਤਕ ਕਿਉਂ ਨਹੀਂ ਕਰ ਰਹੇ?
ਮੈਂ ਜਨਤਕ ਕਰਾਂਗੇ ਜੀ, ਜੇ ਮਹਾਰਾਜ ਮੂਹਰੇ ਵੀ ਅਰਦਾਸ ਕਰ ਰਹੇ ਜੀ ਵੀ ਉਰੇ ਆ ਜਾ, ਸੱਚ ਝੂਠ ਦਾ ਨਿਤਾਰਾ ਉਰੇ ਹੋ ਜੂ, ਮੈਂ ਤੇ ਤੋਂ ਮਾਫੀ ਮੰਗ ਲੂ, ਜਿੱਥੇ ਕਹੋਗੇ ਜਿੰਨੀ ਸੰਗਤ 'ਚ ਕਹੋਗੇ ਮੈਂ ਤੁਹਾਡੇ ਪੈਰੀਂ ਹੱਥ ਵੀ ਲਾਉਂਗਾ, ਤੁਹਾਡੇ ਤੋਂ ਮਾਫੀ ਵੀ ਮੰਗੂੰਗਾ।
ਤੁਹਾਨੂੰ ਕੋਰਟ ਤੇ ਜ਼ਿਆਦਾ ਵਿਸ਼ਵਾਸ ਆ ਜਾਂ ਧਾਰਮਿਕ ਸਥਾਨਾਂ ਤੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਵਾਨੀਗੜ੍ਹ ਟਰੱਕ ਯੂਨੀਅਨ ਦਾ ਮਸਲਾ ਹੈ ਜਿਹੜਾ ਉਹ ਕਾਫੀ ਵਿਵਾਦਾਂ 'ਚ ਆਉਂਦਾ ਹੈ। ਇਹ ਮਸਲੇ ਨੂੰ ਲੈ ਕੇ ਕਾਫੀ ਵਿਵਾਦ ਸਿੜਦੇ ਨੇ। 30 ਲੱਖ ਰੁਪਏ ਦਾ ਜਿਹੜਾ ਆਰੋਪ ਆ ਉਹ ਮੌਜੂਦਾ MLA Narinder Kaur ਭਰਾਜ ਤੇ ਲੱਗਦਾ ਏ। ਉਸ ਤੋਂ ਬਾਅਦ ਨਰਿੰਦਰ ਕੌਰ ਭਰਾਜ ਆਪਣੇ ਇਕਲੌਤੇ ਪੁੱਤਰ ਦੀ ਕਸਮ ਚੱਕਣ ਨੂੰ ਤਿਆਰ ਹੋ ਜਾਂਦੇ ਨੇ। ਕਸਮ ਚੱਕਦੇ ਨੇ ਕਿ ਜੇ ਮੇਰਾ ਕੋਈ ਵੀ ਇਹਦੇ ਵਿੱਚ ਹੱਥ ਹੋਵੇ ਤਾਂ ਉਸ ਨੂੰ ਸਾਬਤ ਕਰਨ ਦੇ ਲਈ ਬਾਈ ਕਾਕਾ ਜੀ ਨੇ ਜਿਹੜੇ ਕਹਿ ਰਹੇ ਨੇ ਕਿ ਸਾਤੋਂ 30 ਲੱਖ ਰੁਪਇਆ ਲੱਤਾ ਗਿਆ, ਉਹ ਅੱਜ ਧੰਨ ਧੰਨ ਬਾਬਾ ਪੂਰਨਦਾਸ ਜੀ ਮਹਾਰਾਜ ਰੋੜੇਵਾਲ ਸਾਹਿਬ ਵਾਲਿਆਂ ਦੇ ਡੇਰੇ ਦੇ ਵਿੱਚ ਪਹੁੰਚੇ ਨੇ। ਕੀ ਆ ਸਾਰੀ ਗੱਲ, ਕੀ ਆ ਮਸਲਾ, ਗੱਲ ਕਰਦੇ ਆ। ਹਾਂਜੀ ਵੀਰ ਜੀ, ਫਤਿਹ ਅਰਜ਼ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕੀ ਕਾਰਨ ਹੋ ਗਿਆ ਡੇਰਿਆਂ 'ਚ ਆਏ ਹੋ ਜੀ, ਕਸਮ ਚੱਕਣ ਲਈ ਤਿਆਰ ਹੋ, ਬੱਚਿਆਂ ਨੂੰ ਲੈ ਕੇ ਪਰਿਵਾਰ ਨੂੰ ਲੈ ਕੇ ਇੱਥੇ ਪਹੁੰਚੇ ਹੋ? ਬਜ਼ੁਰਗਾਂ ਤੋਂ ਸੁਣਦੇ ਆਏ ਆ, ਕਹਿੰਦੇ ਕਸਮ ਸੱਚੀ ਵੀ ਮਾੜੀ ਹੈ ਜੀ, ਝੂਠੀ ਵੀ ਮਾੜੀ ਆ। ਤੁਹਾਨੂੰ ਕਿਉਂ ਇਹ ਕਦਮ ਚੱਕਣਾ ਪੈ ਗਿਆ?
ਸਾਨੂੰ ਇਹ ਕਦਮ ਤਾਂ ਚੱਕਣਾ ਪਿਆ ਜੀ, ਅਸੀਂ ਤਾਂ ਕੋਰਟ ਕਚਹਿਰੀਆਂ 'ਚ ਵੀ ਸਬੂਤ ਵੀ ਦੇਤੇ, ਸਾਰਾ ਕੁਝ ਦੇਤਾ, ਆਉਂਦੇ ਜਾਂਦੇ ਨੇ ਵੀਡੀਓ ਵੀ ਦੇਤੀਆਂ, ਕਾਲ ਰਿਕਾਰਡਾਂ ਵੀ ਦੇਤੀਆਂ, ਸਾਰਾ ਕੁਝ ਦੇਤਾ ਜੀ।
ਹੂੰ
ਉਹਨਾਂ ਨੇ ਫਿਰ ਆਪਦੇ ਜਿਹੜੇ ਰੱਖੇ ਹੋਏ ਨੇ ਉਹਨਾਂ ਨੇ ਚਮਚੇ ਜੀ ਆਪਦੇ, ਉਹਨਾਂ ਨੇ ਦੇਖੋ ਆਪਦੇ ਸੋਸ਼ਲ ਮੀਡੀਆ 'ਤੇ ਉਹਨਾਂ ਨੇ ਪਾਇਆ ਵੀ ਮੈਂ ਆਪਦੇ ਬੱਚੇ ਸਹੁੰ ਖਾਂਦਾ, ਕੁਛ ਵੀ ਕਰਦੇ ਹਾਂ, ਉਹ ਸਾਰੇ ਡਰਾਮੇ ਤੇ ਸਾਰਿਆਂ ਦੇ ਮੈਂ ਨਾਲੇ ਰਿਹਾ ਹੁਣ ਤੱਕ ਵੀ ਕੀ ਹੁੰਦਾ ਜੀ।
ਹੂੰ
2014 ਤੋਂ ਮੈਂ ਨਾਲ ਚੱਲ ਰਿਹਾ, 2017 'ਚ ਵੀ ਮੈਂ ਉਹਨਾਂ ਨਾਲ ਚੋਣ ਕੰਪੇਨ 'ਚ ਦਿਨੇਸ਼ ਬਾਂਸਲ ਜੀ ਨਾਲ ਰਿਹਾ ਜੀ, ਉਦੋਂ ਬਾਅਦ 'ਚ 2022 ਨਾਲ 22 'ਚ ਬੀਬਾ ਨਾਲ ਰਿਹਾ ਜੀ।
ਹੂੰ
ਮੈਂ ਉਹਨਾਂ ਦੇ ਨਾਲ ਹੀ ਰਿਹਾ ਜੀ ਹੁਣ ਤੱਕ ਜੀ। ਮੈਨੂੰ ਸਾਰਾ ਕੁਛ ਪਤਾ ਜੀ ਵੀ ਕਿਹੜੇ ਡਰਾਮੇ ਉਹ ਕੀ ਕਰਦੇ ਨੇ ਜੀ।
ਹੂੰ
ਉਹਨਾਂ ਨੂੰ ਇਹ ਵੀ ਉਹਨਾਂ ਦਾ ਮਨ ਦੀ ਕੋਈ ਮੈਂ ਕਿਹਾ ਖੁਆਇਸ਼ ਰਹੇ ਨਾ ਸਾਬੇ ਜੀ, ਜਿਵੇਂ ਉਹਨਾਂ ਨੇ ਕਹਿ ਤਾ ਵੀ ਕਸਮ ਖਾਨਾ, ਮੈਂ ਵੀ ਮੇਰਾ ਬੱਚਾ ਇਕੱਲਾ ਬੱਚਾ ਜੀ, ਮੈਂ ਆਪਦੇ ਬੱਚੇ ਦੀ ਕਸਮ ਖਾਨਾ, ਮੇਰੇ ਨਾਲ ਮੇਰੇ ਘਰ ਵਾਲੀ ਖੜੀ ਹੈ ਜੀ।
ਹੂੰ
ਸਾਨੂੰ ਪਤਾ ਸੀ ਕਿਵੇਂ ਇੱਕ ਇੱਕ ਪੈਸਾ ਇਕੱਠਾ ਕਰਿਆ ਜੀ, ਕਿਵੇਂ ਉਹਦੀ ਝੋਲੀ ਭਰਨ ਵਾਸਤੇ ਜੀ ਅਸੀਂ ਸਾਰਾ ਕੁਛ ਕਰਿਆ ਜੀ।
ਹੂੰ ਹੂੰ
ਦੇਖੋ ਉਹਦੇ ਖਾਤਰ ਅਸੀਂ ਤਾਂ ਇਨਸਾਫ ਦੀ ਮੰਗ ਮੰਨਦੇ ਹਾਂ ਜੀ। ਉਹ ਜਿੱਧਰਲੇ ਪਾਸੇ
ਕੀ ਮਸਲਾ ਕਿੱਦਾਂ ਹੁੰਦਾ ਸਾਰਾ, ਕਿਉਂਕਿ ਕਿੱਥੋਂ ਗੱਲ ਚੱਲਦੀ ਆ ਟਰੱਕ ਯੂਨੀਅਨ ਦੀ? ਪਹਿਲਾਂ ਵੀ ਇਸੇ ਤਰ੍ਹਾਂ ਬੋਲੀ ਲੱਗਦੀ ਹੈ ਜੀ, ਇਸੇ ਤਰ੍ਹਾਂ ਜਿਹੜਾ ਚੜ੍ਹਾਵਾ ਇਹ ਚੜ੍ਹਦਾ ਹੈ ਲੀਡਰਾਂ ਨੂੰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ 30 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਲਈ।
ਮੈਨੂੰ ਤਾਂ ਜੀ 4 ਸਾਲ ਹੋ ਗਏ ਜੀ, ਮੇਰੇ 3 ਸਾਲ ਹੋ ਗਏ ਜੀ ਇਹਨਾਂ ਨੂੰ ਪਰਚੀ ਕੱਢੀ ਨੂੰ, ਤੀਸਰਾ ਨੰਬਰ 'ਤੇ ਜੀ ਮੇਰਾ 4 ਸਾਲ ਹੋ ਗਏ ਦੇਖਦੇ ਹਾਂ ਜਿੱਦਾਂ ਦੀ ਆਪਣੀ ਆਮ ਆਦਮੀ ਪਾਰਟੀ ਬਣੀ ਆ।
ਹੂੰ
ਮੈਂ ਤਾਂ ਕੋਈ ਪਹਿਲੀ ਵਾਰੀ ਇਹੀ ਦੇਖਿਆ ਜੀ ਵੀ ਇਹ ਕੰਮ ਹੋ ਰਿਹਾ ਜੀ। ਮੈਨੂੰ ਦੱਸਿਆ ਵੀ ਗਿਆ ਵੀ ਪਿਛਲੀ ਵਾਰੀ 20 ਲੱਖ ਰੁਪਈਆ ਲਵਾਇਆ ਉਹ ਮੁੰਡੇ ਦਾ ਦੂਸਰੇ ਦਾ, ਉਹਨੇ 20 ਲੱਖ ਰੁਪਈਆ ਦਿੱਤਾ ਬਈ ਐਤਕੀ ਤੈਨੂੰ 30 ਲੱਖ ਦੇਣਾ ਪਊਗਾ।
ਹੂੰ
ਮੇਰੇ ਗੈਲ ਬਲੋਕ ਪ੍ਰਧਾਨ ਭੇਜਿਆ। ਸਾਡੀ ਇਹ ਗੱਲਾਂ ਸਾਰੀਆਂ ਉੱਥੇ ਹਵੇਲੀ 'ਚ ਬੈਠ, ਢਿੱਲੋਂ ਹਵੇਲੀ ਆ ਸੰਗਰੂਰ ਦੇ ਲਵੇ, ਤੁਸੀਂ ਲੋਕੇਸ਼ਨ ਵੀ ਕਢਾ ਸਕਦੇ ਹੋ, ਉੱਥੇ ਬੈਠ ਕੇ ਗੱਲਾਂ ਹੋਈਆਂ ਨੇ ਸਾਰੀਆਂ।
ਅੱਛਾ ਜੀ।
ਹਾਂਜੀ।
ਤੇ ਕਿੰਨੀ ਗੱਡੀਆਂ ਟਰੱਕ ਯੂਨੀਅਨ ਦੇ ਵਿੱਚ, ਕਿਉਂ ਇੰਨਾ ਚੜ੍ਹਾਵਾ ਚੜ੍ਹਦਾ ਹੈ? ਕੀ ਉੱਥੇ ਕਮਾਈ ਹੁੰਦੀ ਆ, ਕਿੱਦਾਂ ਇੰਨਾ ਕਿਉਂ ਪੈਸਾ ਦੇਣਾ ਪੈਂਦਾ ਹੈ?
ਉੱਥੇ 2300 ਗੱਡੀ ਹੈ ਜੀ, 2301 ਗੱਡੀ ਹੈ ਜੀ ਉੱਥੇ।
ਹੂੰ
ਲੋਕਾਂ ਦੇ ਗਲ ਵੱਢੇ ਜਾਂਦੇ ਨੇ ਧੱਕੇ ਨਾਲ, ਗੁੰਡੇ ਟੈਕਸ ਲੈ ਜਾਂਦੇ ਨੇ। ਹੁਣ 200 ਰੁਪਇਆ ਗੱਡੀ ਮੰਗ ਟੈਕਸ ਲਾ ਰੱਖਿਆ ਜੀ। ਮੈਂ ਤਾਂ ਮੇਰੇ ਆਪਰੇਟਰ ਭਾਈਆਂ ਨੂੰ ਇਹ ਵੀ ਕਹਿਣਾ ਜੀ, ਉਹ ਗੁੰਡਾ ਟੈਕਸ ਹੁਣ ਬੰਦ ਕਰੋ ਜੀ।
ਹੂੰ
ਆਪਣਾ ਤਾਂ ਉਹਨਾਂ ਕਣੀ 2 ਕਰੋੜ ਰੁਪਇਆ ਚੱਲਿਆ ਪਿਆ। ਇਹ ਵੀ ਇਹ ਮੁੰਡਾ ਵੀ ਜਿਹੜਾ ਹੁਣ ਲਾਇਆ ਇਹਨਾਂ ਨੇ ਵੀ ਕਮੇਟੀ ਦੇ ਵਿੱਚ ਦੀ ਪਿਛਲੇ ਵਾਰੀ 2 ਕਰੋੜ ਦਾ ਇਹਨਾਂ ਨੇ ਘਪਲਾ ਕਰਿਆ ਜੀ।
ਹੂੰ
ਇਹ ਵੀ ਕਮੇਟੀ ਦੇ ਵਿੱਚ ਦੀ। ਮੈਂ ਤਾਂ ਕਹਿੰਦਾ ਉਹ ਗੁੰਡਾ ਟੈਕਸ ਹੁਣ ਬੰਦ ਹੋਣਾ ਚਾਹੀਦਾ ਜੀ। ਉਹ 2 ਕਰੋੜ ਰੁਪਈਆ ਜੇ ਯੂਨੀਅਨ ਦਾ ਕੰਮ ਚਲਾਉਣ ਵਾਸਤੇ ਪਿਆ, ਉਹ ਇਹਨਾਂ ਤੋਂ ਕਢਾਉਣਾ ਚਾਹੀਦਾ ਜੀ। ਮੈਂ ਤਾਂ ਇਹੀ ਮੰਗ।
ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੋ?
ਹਾਂਜੀ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਪਹਿਲਾਂ ਵੀ ਤੇ ਅੱਜ ਵੀ ਹਾਂ ਜੀ। ਅਸੀਂ ਭਗਵੰਤ ਮਾਨ ਦੀ ਸੋਚ ਨੂੰ ਲੈ ਕੇ ਚੱਲੇ ਤੇ ਜੀ, ਜਦੋਂ ਕਹਿੰਦੇ ਤੇ ਵੀ ਅਸੀਂ।
ਨਹੀਂ, ਭਗਵੰਤ ਮਾਨ ਦੀ ਸੋਚ ਕਿਹੜੀ ਰਹਿ ਗਈ ਜੀ ਇਹਦੇ ਵਿੱਚ? ਨਰਿੰਦਰ ਕੌਰ ਭਰਾਜ ਤੇ ਆਰੋਪ ਲੱਗ ਰਹੇ ਨੇ ਕਿ ਉਹਨੇ ਪ੍ਰਧਾਨਗੀ ਦੇ ਲਈ 30 ਲੱਖ ਰੁਪਇਆ ਮੰਗਿਆ, ਉਹ ਤੁਸੀਂ ਦਿੱਤਾ, ਤੇ ਇਹਦੇ ਵਿੱਚ ਤੁਸੀਂ ਵੀ ਕਰਪਟ ਹੋ, ਫਿਰ ਉਹ ਵੀ ਕਰਪਟ ਆ।
ਹਾਂਜੀ ਹਾਂਜੀ
ਜੇ ਤੁਸੀਂ ਵੀ ਤਾਂ ਕਿਸੇ ਦੀ ਅਹੁਦਾ ਸਾਂਭਣ ਦੇ ਲਈ ਪੈਸੇ ਉਹ ਦਿੱਤੇ ਨੇ ਜੀ, ਫਿਰ ਤਾਂ ਸਾਰੇ ਇੱਕੋ ਸਾਰ ਨੇ ਜੀ।
ਹਾਂਜੀ ਹਾਂਜੀ ਹਾਂ ਹਾਂਜੀ।
ਭਗਵੰਤ ਮਾਨ ਦੀ ਸੋਚ ਇਹਦੇ ਵਿੱਚ ਕਿੱਧਰੋਂ ਸਹੀ ਹੋਗੀ ਫਿਰ?
ਉਹਦੀ ਸੋਚ ਤੇ ਅਸੀਂ ਇਸੇ ਕਰਕੇ ਹੀ ਦੀ ਜੀ, ਸਾਨੂੰ ਐਂ ਤੀ ਵੀ ਇਹ ਇਨਸਾਫ ਮਿਲੂਗਾ ਸਾਨੂੰ, ਵੀ ਇਹ ਸਾਡੇ ਨਾਲ ਇਹ ਗੱਲ ਨਾ ਹੋ ਰਹੀਆਂ ਨੇ, ਸਾਨੂੰ ਮਜਬੂਰ ਕਰਤਾ ਜੀ।
ਨਹੀਂ, ਤੁਸੀਂ ਉਦੋਂ ਆਵਾਜ਼ ਕਿਉਂ ਨਹੀਂ ਚੱਕੀ ਬਈ ਦੇਖੋ ਅਸੀਂ ਭਗਵੰਤ ਮਾਨ ਸਾਹਿਬ ਦੀ ਸੋਚ ਲੈ ਕੇ ਚੱਲੇ ਹਾਂ, ਤੁਸੀਂ 30 ਲੱਖ ਰੁਪਏ ਦੀ ਮੰਗ ਕਰ ਰਹੇ ਹੋ, ਅਸੀਂ ਇਹ ਚੀਜ਼ ਨਹੀਂ ਚਾਹੁੰਦੇ, ਅਸੀਂ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੁੰਦੇ, ਨਿਰਪੱਖ ਚੋਣ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹ ਕਿਉਂ ਨਹੀਂ ਮੰਗ ਕੀਤੀ ਫਿਰ? 30 ਲੱਖ ਤੁਸੀਂ ਕਿਉਂ ਦਿੱਤਾ ਜੀ?
ਚੋਣ ਦੀ ਤਾਂ ਅਸੀਂ 4 ਸਾਲ ਤੋਂ ਮੰਗ ਰਹੇ ਹਾਂ ਜੀ, ਡਿਮਾਂਡ ਕਰ ਰਹੇ ਹਾਂ ਅਸੀਂ।
ਹੂੰ
ਪਿਛਲੇ ਵਾਰੇ ਵੀ ਪਹਿਲੀ ਵਾਰੀ ਵੀ ਧਰਨਾ ਲੱਗਿਆ ਸੀ ਉਦੋਂ ਵੀ, ਉਦੋਂ ਦੇ ਅਸੀਂ ਚੋਣ ਦੀ ਇਹ ਮੰਗ ਰਹੇ ਹਾਂ ਅਸੀਂ ਤਾਂ ਡਿਮਾਂਡ।
ਹੂੰ ਤੁਹਾਡੇ ਤੇ ਕੋਈ ਪ੍ਰੈਸ਼ਰ ਸੀਗਾ?
ਜਿਹੜਾ ਸਾਡੇ ਤੇ ਪ੍ਰੈਸ਼ਰ ਇਹ ਪਾਤਾ ਜੀ, ਮੈਨੂੰ 4 ਸਾਲ ਹੋ ਗਏ ਮੇਰੀ ਪਰਚੀ ਕੱਢੀ ਨੂੰ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹਨਾਂ ਨੇ MLA ਸਾਹਿਬ ਨੇ ਪਰਚੀ ਕੱਢੀ ਤੀ ਮੈਨੂੰ। ਹੁਣ ਮੈਂ ਮੇਰੇ ਦੋਸਤ ਆ ਨਰਿੰਦਰ ਕੌਰ ਭਰਾਜ ਨੇ।
ਕਿਹੜੇ MLA ਸਾਹਿਬ ਨੇ ਜੀ? ਪਹਿਲਾਂ ਵੀ ਸਹੁੰ ਖਾ ਕੇ ਪਰਚੀ ਕੱਢੀ ਸੀ
ਹਾਂਜੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਬਕਾਇਦਾ ਉਹਨਾਂ ਨੇ ਪਰਚੀ ਕੱਢੀ ਤੀ।
ਜੀ?
ਇਹ ਗੱਲ 'ਚ ਅਸੀਂ 6 ਜਾਣੇ ਤੇ 2 ਜੀ ਉਹ ਤੇ 4 ਅਸੀਂ ਜਿਹੜੇ ਮੁੰਡੇ ਚੋਣ ਲੜਦੇ ਤੇ ਉਹ ਚਾਰੇ ਜਾਣੇ ਤੇ ਉਹ ਕਹਿੰਦੇ ਚੋਣ ਕੈਂਸਲ ਆ, ਤੁਸੀਂ ਜਿਵੇਂ ਜਿਵੇਂ ਤੁਹਾਡੀਆਂ ਪਰਚੀਆਂ ਨਿਕਲਣਗੀਆਂ ਉਵੇਂ ਉਵੇਂ ਤੁਹਾਨੂੰ ਮੈਂ ਪ੍ਰਧਾਨ ਲਾਉਂਗੀ।
ਹੂੰ
ਤੇ ਹੁਣ ਉਰੇ ਆ ਕੇ ਜਿੱਦਾਂ।
ਉਦੋਂ ਜਦੋਂ ਸਹੁੰ ਖਾਧੀ ਉਦੋਂ ਪੈਸਿਆਂ ਦੀ ਵੀ ਡਿਮਾਂਡ ਹੋਈ ਸੀ ਫਿਰ ਬਈ ਇੰਨੇ ਪੈਸੇ ਲਊਂਗੀ?
ਨਹੀਂ ਜੀ, ਉਦੋਂ ਕੋਈ ਡਿਮਾਂਡ ਨਹੀਂ ਹੋਈ ਸੀ ਪੈਸੇ ਦੀ, ਉਦੋਂ ਸਾਡੀਆਂ ਪਰਚੀਆਂ ਹੀ ਕੱਢੀਆਂ ਗਈਆਂ ਤੀਆਂ।
ਅੱਛਾ।
ਹਾਂਜੀ, ਤੇ ਉਸ ਤੋਂ ਬਾਅਦ ਜੀ ਅਸੀਂ ਜਦੋਂ ਹੁਣ 15 ਦਿਨ ਪਹਿਲਾਂ ਮੈਨੂੰ ਕਿਹਾ ਗਿਆ ਵੀ ਪੈਸਿਆਂ ਦਾ ਇੰਤਜ਼ਾਮ ਕਰ, ਬਲੋਕ ਪ੍ਰਧਾਨ ਮੇਰੇ ਗੈਲ ਭੇਜਿਆ ਗਿਆ, ਸਾਰਾ ਕੁਝ ਕਰ ਗਿਆ। ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਇਹ ਕੀ ਗੱਲ ਆ ਯਾਰ, ਮੈਨੂੰ 14 ਸਾਲ ਮਿਹਨਤ ਕਰਦੇ ਨੂੰ ਹੋ ਗਏ।
ਹੂੰ
ਕਹਿੰਦਾ ਬਾਈ ਇਹ ਦੇਣਾ ਪੈਂਦਾ, ਪਿਛਲੇ ਨੇ 20 ਲੱਖ ਰੁਪਏ ਦਿੱਤਾ, ਹੁਣ ਤੈਨੂੰ ਦੇਣਾ ਪੈਣਾ ਇਹ 30 ਲੱਖ ਰੁਪਏ।
ਹੂੰ
ਹਾਂਜੀ
ਤੇ ਹੁਣ ਤੁਸੀਂ ਬੱਚੇ ਨੂੰ, ਪਰਿਵਾਰ ਨੂੰ, ਹੋਰ ਰਿਸ਼ਤੇਦਾਰ ਸੰਬੰਧੀਆਂ ਨੂੰ ਲੈ ਕੇ ਇੱਥੇ ਪਹੁੰਚੇ ਹੋ, ਰੋਕਿਆ ਨਹੀਂ ਕਿਸੇ ਨੇ ਕਿ ਇਹ ਕੰਮ ਗਲਤ ਆ, ਤੁਸੀਂ ਇਹ ਕੰਮ ਨਾ ਕਰੋ, ਕਸਮ ਚੱਕਣੀ ਤਾਂ ਬਹੁਤ ਮਾੜੀ ਆ, ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਹਾਂ, ਝੂਠੀ ਹੋਵੇ ਚਾਹੇ ਸੱਚੀ ਹੋਵੇ, ਰੋਕਿਆ ਨਹੀਂ ਜੀ?
ਹਾਂਜੀ। ਇਹ ਮਾੜੀ ਸਾਰਿਆਂ ਵਾਸਤੇ ਜੀ, ਮੇਰੇ ਰਿਸ਼ਤੇਦਾਰਾਂ ਨੂੰ, ਮੇਰੇ ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ ਪਤਾ ਜੀ ਮੈਂ ਸੱਚਾ ਜੀ, ਮੇਰੇ ਬੱਚੇ ਨੂੰ ਵੀ ਪਤਾ, ਮੇਰੇ ਘਰ ਵਾਲੀ ਨੂੰ ਵੀ ਪਤਾ।
ਹੂੰ
ਐ ਕਿਹੜੀ ਮਾਂ ਹੁੰਦੀ ਆ ਆਪਦੇ ਬੱਚੇ ਨੂੰ ਕਹਿੰਦੇ ਵੀ ਲੈ ਜਾ ਜਾ ਖਾ ਲਾ ਕਸਮ ਝੂਠੀ।
ਨਹੀਂ, ਇਹ ਸਾਰਿਆਂ ਨੂੰ ਤਾਂ ਪਤਾ ਨਹੀਂ ਜੀ ਵੀ ਇਹ ਮਾੜੀ ਹੁੰਦੀ ਆ। ਪਹਿਲਾਂ ਕੈਪਟਨ ਸਾਹਿਬ ਗੁਟਕਾ ਸਾਹਿਬ ਦੀ ਖਾ ਗਏ ਜੀ, ਅਕਾਲੀ ਦਲ ਵਾਲਿਆਂ ਨੇ ਵੀ ਖਾਧੀ ਆ। ਤੁਸੀਂ ਦੱਸ ਰਹੇ ਹੋ ਕਿ ਭਰਾਜ ਮੈਡਮ ਨੇ ਜਿਹੜੇ MLA, ਉਹਨਾਂ ਨੇ ਪਹਿਲਾਂ ਪ੍ਰਧਾਨਗੀ ਦੇਣ ਲਈ ਪਹਿਲਾਂ ਉਹਨਾਂ ਨੇ ਵੀ ਖਾਧੀ ਆ, ਫਿਰ ਤੁਹਾਡੇ ਤੇ ਲੀਡਰਾਂ ਦੇ ਵਿੱਚ ਤਾਂ ਕੋਈ ਫਰਕ ਨਹੀਂ ਰਿਹਾ ਜੀ।
10 ਦਿਨ
ਕੋਰਟ ਕਚਹਿਰੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੋਰਟ ਕਚਹਿਰੀਆਂ ਤੋਂ ਅਸੀਂ ਇਨਸਾਫ ਮੰਗਦੇ ਹਾਂ ਜੀ। ਅਸੀਂ ਕੋਰਟ 'ਚ ਵੀ ਪਾਈ ਹੋਈ ਹੈ ਰਿਟ। ਉਹ ਤਾਂ ਉਹਦੇ ਕਹਿਣ ਤੇ ਉਹਨੇ ਬੱਚੇ ਦੀ ਸਹੁੰ ਖਾਰੀ ਤੇ ਉਹਦੀ ਕਹਿਣ ਤੇ ਅਸੀਂ ਉਰੇ ਆਏ ਹਾਂ ਜੀ, ਪਹੁੰਚੇ ਹਾਂ ਵੀ ਉਰੇ ਉਹ ਆਉਂਦੇ ਨੇ, ਉਰੇ ਹੀ ਉਹ ਸਾਰਾ ਕੁਝ ਬਣੇ ਨੇ ਜੀ, ਉਰੇ ਹੀ ਪਤਾ ਲੱਗੂ, ਉਰੇ ਹੀ ਬਾਬਾ ਨੇ ਤੇਰਾ ਕਰੂਗਾ ਉਹਦਾ, ਜਿਵੇਂ ਬਣਾਇਆ ਉਵੇਂ ਹੀ ਬਾਬਾ ਢਾਹੂਗਾ ਫਿਰ।
ਹੂੰ ਹੂੰ ਉਹ ਤਾਂ ਚਲੋ ਉਰੇ ਆਉਂਦੇ ਨੇ, ਉਰੇ ਮੰਨਦੇ ਨੇ, ਤੁਸੀਂ ਡੇਰੇ ਨੂੰ ਮੰਨਦੇ ਹੋ ਜੀ?
ਹਾਂਜੀ, ਮੰਨਦੇ ਹਾਂ ਜੀ, ਡੇਰੇ 10ਵੀਂ ਨੂੰ ਮੰਨਦੇ ਹਾਂ ਜੀ ਅਸੀਂ, ਸਾਡੇ ਗੁਰੂ ਘਰ।
ਤੁਸੀਂ ਵੀ ਆਉਂਦੇ ਹੋ ਉਰੇ?
ਹਾਂਜੀ, ਆਉਂਦੇ ਹਾਂ ਜੀ ਅਸੀਂ ਵੀ, ਹੁਣ ਲਗਾਤਾਰ ਆ ਰਹੇ ਹਾਂ ਜੀ 5-7 ਦਿਨਾਂ ਤੋਂ ਜੀ।
ਅੱਛਾ। ਹੁਣ ਕਿੰਨੇ ਦਿਨਾਂ ਦਾ ਤੁਸੀਂ ਉਰੇ ਟੀਚਾ ਰੱਖਿਆ ਏ? ਮੈਡਮ ਨਾਲ ਕੋਈ ਉਹਨਾਂ ਦੇ ਨਾਲ ਦਿਆਂ ਨਾਲ ਕੋਈ ਗੱਲ ਹੋਈ ਆ? ਉਹ ਇੱਥੇ ਆਉਣਗੇ ਸਬੂਤ ਕੋਈ ਸਾਬਤ ਕਰਨ ਦੇ ਲਈ?
ਦੇਖੋ ਜੀ, ਅਸੀਂ ਤਾਂ ਉਰੇ ਬੈਠੇ ਹਾਂ ਜੀ, ਉਹਨਾਂ ਨੇ ਕਿਹਾ ਸੀ ਅਸੀਂ ਉਰੇ ਬੈਠੇ ਹਾਂ ਜੀ, ਦੇਖੋ ਸਹੁੰ ਖਾਣ ਦਾ ਅਸੀਂ ਉਰੇ ਬੈਠੇ ਹਾਂ, ਉਹਨਾਂ ਦੀ 7 ਦਿਨ ਵੇਟ ਕਰ ਰਹੇ ਹਾਂ ਜੀ।
ਹੂੰ
ਕੱਲ੍ਹ ਦੇ ਬੈਠੇ ਹਾਂ ਜੀ, ਕੱਲ੍ਹ ਵੀ ਆਏ ਤੇ ਜੀ, 11 ਤੋਂ 4 ਵਜੇ ਤੱਕ ਦਾ ਸਾਡਾ ਟਾਈਮ ਹੈ ਜੀ।
ਹੂੰ
ਅੱਜ ਵੀ ਬੈਠੇ ਹਾਂ ਜੀ ਅਸੀਂ ਤਾਂ ਜੀ, ਰੋਜ਼ ਅਸੀਂ ਤਾਂ ਉਰੇ ਬੈਠੇ ਹਾਂ ਜੀ, 7 ਦਿਨ ਉਹਨਾਂ ਦੀ ਵੇਟ ਕਰਾਂਗੇ ਜੀ।
ਹੂੰ
ਬਾਕੀ ਲੋਕ ਫਿਰ ਲੋਕਾਂ ਨੂੰ ਪਤਾ ਲੱਗ ਜਾਣਾ ਜੀ ਸਾਰਾ ਕੁਛ, ਸੱਚ ਦਾ ਸੱਚ, ਝੂਠ ਦਾ ਝੂਠ ਨਿਕਲ ਜਾਣਾ ਜੀ।
ਹੂੰ ਜੇ ਨਹੀਂ ਆਉਂਦੇ ਫਿਰ? ਹੂੰ ਉਹਨਾਂ ਨੇ ਜਦੋਂ ਕਸਮ ਖਾਧੀ, ਉਹਨਾਂ ਦੇ ਲਾਗੇ ਬਹੁਤ ਸਾਰੇ ਉਹਨਾਂ ਦੇ ਸਹਿਯੋਗੀ, ਉਹਨਾਂ ਦੇ ਵਰਕਰ ਵਗੈਰਾ ਖੜੇ ਸੀਗੇ। ਉਹ ਜਦੋਂ ਕਹਿਣ ਲੱਗੀ ਆ ਕਿ ਇੱਕੇ ਬੇਟਾ ਇਹ ਮੇਰਾ, ਮੈਂ ਕਸਮ ਖਾਨੀ ਆ, ਮੈਡਮ ਨੇ ਕਿਹਾ, ਤਾਂ ਉਹਨਾਂ ਨੂੰ ਰੋਕਣ ਲੱਗ ਗਏ।
ਹਾਂਜੀ,
ਤੁਹਾਨੂੰ ਨਹੀਂ ਇੱਥੇ ਕੋਈ ਰੋਕਣ ਆਇਆ?
ਮੈਨੂੰ ਮੇਰੇ ਭੈਣ ਭਾਈ ਕਹਿੰਦੇ ਤੇ ਜੀ ਆਪਾਂ ਨੇ ਇਹਨਾਂ ਤੋਂ ਕੀ ਲੈਣਾ, ਤੂੰ ਸਹੁੰ ਕਾਹਦੇ ਵਾਸਤੇ ਕਸਮ। ਮੈਂ ਕਿਹਾ ਮੈਂ ਸੱਚਾ, ਮੈਂ ਤਾਂ ਸਹੁੰ ਖਾਣੀ, ਮੇਰੇ ਘਰ ਵਾਲੀ ਨੂੰ ਵੀ ਪਤਾ ਵੀ ਸਾਡੀਆਂ ਕੀ ਗੱਲਾਂ ਹੋਈਆਂ ਨੇ, ਕੀ ਅਸੀਂ ਸੱਚੇ ਹਾਂ।
ਹੂੰ
ਅਸੀਂ ਇਸੇ ਕਰਕੇ ਤਾਂ ਸੱਚੇ ਹਾਂ, ਅਸੀਂ ਸੱਚੀ ਸਹੁੰ ਖਾਣ ਤੋਂ ਜਮੀ ਨਹੀਂ ਝੁਕਦੇ ਜੀ। ਉਹ ਆ ਜਾਣ ਜੇ ਸੱਚੇ ਨੇ।
ਹੂੰ
ਉਹ ਤਾਂ ਉਹਨਾਂ ਦਾ ਡਰਾਮਾ ਤੀ ਜੀ, ਆਰਡਰ ਆਪੇ ਰੋਕਣ ਵਾਲੇ ਬੰਦੇ ਖੜਾਏ ਹੋਏ ਤੇ ਜਿਹੜੇ ਰੋਕਣ ਵਾਲੇ ਤੇ ਉਹ ਵੀ ਮੈਨੂੰ ਪਤਾ ਕਿਹੜੇ ਤੇ। ਪਹਿਲਾਂ ਤੋਂ ਪਿਛਲੇ ਸਾਲ ਦੀ ਗੱਲ ਹੈ, ਸੰਗਰੂਰ ਯੂਨੀਅਨ 'ਚ ਉਹੀ ਮੁੰਡਾ ਜਿਹੜਾ ਰੋਕ ਰਿਹਾ ਸਾਰਿਆਂ ਦੇ ਮੂਹਰੇ ਹੋ ਹੋ ਹੋਈ ਧੱਕੇ ਮਾਰ ਕੇ ਯੂਨੀਅਨ 'ਚੋਂ ਬਾਹਰੇ ਕੱਢਿਆ ਸੀ, ਧੱਕੇ ਨਾਲ ਪ੍ਰਧਾਨ ਲੱਗ ਰਿਹਾ ਸੀ ਸੰਗਰੂਰ ਯੂਨੀਅਨ 'ਚ ਉਹ ਮੁੰਡਾ।
ਅੱਛਾ ਜੀ।
ਹਾਂਜੀ, ਇਹ ਸਾਰੇ ਡਰਾਮੇ ਨੇ ਜੀ, ਸਾਰੇ ਰਲੀ ਭੁਗਤਾ।
ਇਹ ਫਿਰ ਹਰ ਇੱਕ ਯੂਨੀਅਨ 'ਚ ਇਦਾਂ ਹੀ ਚੱਲਦਾ ਸਿਸਟਮ?
ਹਾਂਜੀ ਹਾਂ, ਇਹ ਰਲੀ ਮਿਲੀ ਭੁਗਤਾ ਜੀ ਇਹਨਾਂ ਦੀ ਸਾਰੀ।
ਯੂਨੀਅਨ ਦੀ ਚੋਣ ਕਿੰਨੇ ਟਾਈਮ ਬਾਅਦ ਹੁੰਦੀ ਹੈ ਜੀ?
ਪਹਿਲਾਂ ਯੂਨੀਅਨ ਦੀ ਚੋਣ ਅਕਾਲੀਆਂ ਵੇਲੇ ਹੁੰਦੀ ਸੀ ਜੀ, ਜਦੋਂ ਦੇ ਅਕਾਲੀ ਗਏ ਨੇ ਉਦੋਂ ਬਾਅਦ ਚ ਮੁੜ ਕੇ ਚੋਣ ਨਹੀਂ ਹੋਈ ਜੀ।
ਫਿਰ ਇਹ ਹੁਣ ਚੜਾਵਾ ਚੜ੍ਹ ਕੇ ਉਹ ਬਣਿਆ ਦਾ ਜੀ।
ਹਾਂ ਜੀ, ਬਾਅਦ ਚੜਾਵਾ ਚੜ੍ਹਦਾ ਜੀ ਫਿਰ ਬਣਦਾ ਜੀ। ਆਪਣਾ ਤਾਂ ਹੁਣ ਸਰੇਆਮ ਦੇਖ ਲਿਆ ਜੀ ਅਸੀਂ ਆਪਦੀ ਅੱਖੀਂ ਵੀ ਚੜਾਵਾ ਚੜ੍ਹ ਕੇ ਹੀ ਬਣਦਾ।
ਹੂੰ
ਮੈਂ ਇਹ ਤੋਂ ਪਹਿਲਾਂ 2016 ਚ ਵੀ ਚੋਣ ਲੜ ਰਿਹਾ ਸੀ ਜੀ ਟਰੱਕ ਯੂਨੀਅਨ ਦੀ, ਕੋਈ ਅੱਜ ਨਹੀਂ, ਮੈਂ ਨਵਾਂ ਨਹੀਂ ਉੱਠਿਆ ਕੋਈ ਦੋ।
ਹੂੰ ਹੂੰ
ਇਸੇ ਕਰਕੇ ਉਹਨਾਂ ਨੇ ਮੈਨੂੰ ਲਵੇ ਲਿਆ ਤੇ ਮੈਨੂੰ ਪਹਿਲੇ ਦਿਨ ਉਹ ਕਹਿੰਦੇ ਯਾਰ ਤੇ ਵੀ ਤੈਨੂੰ ਪ੍ਰਧਾਨ ਲਾਵਾਂਗੇ ਟਰੱਕ ਯੂਨੀਅਨ ਦਾ। ਚਲੋ ਫੇਰ ਵੀ ਮੇਰੀ ਚੌਥੀ ਪਰਚੀ ਕੱਢਤੀ, ਮੈਂ ਫੇਰ ਵੀ ਚੁੱਪ ਕਰਕੇ ਵੀ ਕੋਈ ਗੱਲ ਨਹੀਂ, ਸਮਾਂ ਸਮਾਂ ਸਮਰੱਥਾ, ਜਦੋਂ ਮਹਾਰਾਜ ਨੇ ਤਾਜ ਲਾਉਣਾ ਉਦੋਂ ਹੀ ਲਾਉਣਾ।
ਹੂੰ
ਹੁਣ ਮੈਂ ਮੇਰੇ ਰਿਸ਼ਤੇਦਾਰਾਂ 'ਚ, ਦੋਸਤਾਂ ਮਿੱਤਰਾਂ 'ਚ ਕਹੀਂ ਬੈਠਾ ਸੀ, ਮੈਂ ਉਹਨਾਂ ਨੂੰ ਕਿਵੇਂ ਜਵਾਬ ਦੇ ਦਿੰਦਾ, ਮੈਂ ਉਹਨਾਂ ਨੂੰ ਕੀ ਜਵਾਬ ਦਿੰਦਾ?
ਹੂੰ
ਅਗਲਾ ਕਹਿੰਦਾ ਜਿਵੇਂ ਸਾਣ 'ਤੇ ਗੱਲ ਆ ਜਾਂਦੀ। ਹੁਣ ਸਰਪੰਚੀਆਂ 'ਤੇ ਇੰਨਾ ਇੰਨਾ ਲੋਕ ਪੈਸਾ ਲਾਉਂਦੇ ਨੇ, ਉਹ ਕਿਹੜਾ ਖਾਣ ਵਾਸਤੇ ਲਾਉਂਦੇ ਨੇ ਜੀ।
ਹੂੰ
ਹੁਣ ਸਾਣ 'ਤੇ ਗੱਲ ਬਾਕੀ ਮੇਰੀ ਤੇ ਵੀ, ਮੈਂ ਕਿਹਾ ਮੇਰੇ ਕੱਲ੍ਹ ਨੂੰ ਰਿਸ਼ਤੇਦਾਰ ਆ ਰਹੇ ਨੇ 25 ਤਰੀਕ ਨੂੰ, ਘਰੇ ਸਾਰੇ ਇਕੱਠ ਰੱਖਿਆ ਹੋਇਆ ਵੀ ਆਪਣੇ ਕੱਲ੍ਹ ਨੂੰ ਪਾਰਟੀ, ਆਪਾਂ ਪ੍ਰਧਾਨ ਬਣ ਰਹੇ। ਜਦੋਂ ਮੈਨੂੰ ਕਿਹਾ ਹੋਇਆ 24 ਤਰੀਕ ਨੂੰ ਸ਼ਾਮ ਨੂੰ 5:30 ਵਜੇ ਤੱਕ ਮੈਨੂੰ ਕਹਿ ਰਹੇ ਨੇ ਵੀ ਤੈਨੂੰ ਪ੍ਰਧਾਨ ਲਾਵਾਂਗੇ, ਸ਼ਾਮ ਨੂੰ 7 ਵਜੇ ਸਾਨੂੰ ਬੁਲਾਇਆ ਜਾਂਦਾ ਵੀ ਜਦ ਤੁਸੀਂ ਰਿਕਾਰਡਿੰਗ ਵੀ ਸੁਣੀ ਹੋਣੀ ਵੀ ਜਾਂ ਤੂੰ ਆ ਜਾ ਭਾਈ, ਜਾਂ ਤੇਰਾ ਗੋਗੀ ਭਾਈ ਨੂੰ ਲਿਆ ਜਾਂ ਕਾਲੇ ਨੂੰ ਲਿਆ ਸਰਪੰਚ ਨੂੰ, ਵੀ ਤੁਸੀਂ ਮੇਰੀ ਕੋਠੀ ਆਓ।
ਹੂੰ ਹੂੰ ਹੂੰ
ਫਿਰ ਸਾਨੂੰ ਸ਼ਾਮ ਨੂੰ 7 ਵਜੇ ਜਵਾਬ ਦਿੱਤਾ ਜਾਂਦਾ।
ਹੂੰ
ਫਿਰ ਹੁਣ ਤੁਸੀਂ ਦੱਸੋ ਮੇਰੇ 'ਤੇ ਕੀ ਬੀਤੂਗੀ? ਮੈਂ ਮਰੂ ਨਹੀਂ ਤਾਂ ਹੋਰ ਕੀ ਕਰੂੰਗਾ? ਮੇਰੀ ਤਾਂ 14 ਸਾਲ ਦੀ ਮਿਹਨਤ ਉਹਨਾਂ ਨੇ ਖੂਹ 'ਚ ਪਾਤੀ। ਉਹਨਾਂ ਨਾਲ ਦਿਨ ਰਾਤ ਇੱਕ ਕਰਿਆ ਹੋਇਆ, ਸਾਰਾ ਕੁਝ ਕਰਿਆ ਹੋਇਆ। ਯੂਨੀਅਨ 'ਚ ਮੇਰੇ 20 ਸਾਲ ਜਿਹੜਾ ਮੈਂ ਆਪਰੇਟਰਾਂ ਨਾਲ ਕੰਮ ਕਰਿਆ, ਹੋਰ ਕਰਿਆ, ਉਹਨਾਂ ਨੂੰ ਕਿਹਾ ਵੀ ਉਹਨਾਂ ਨੂੰ ਦਿਲਾਸੇ ਦਵਾਏ ਹੋਏ ਤੇ ਵੀ ਆਪਾਂ ਇਨਸਾਫ ਕਰਾਂਗੇ, ਇੱਕ ਕੰਮ ਕਰਾਂਗੇ। ਬਸ 2016 'ਚ ਵੀ ਮੈਂ ਯੂਨੀਅਨ 'ਚ ਜਾ ਕੇ ਤੁਸੀਂ ਇਹ ਲੋਕਾਂ ਤੋਂ ਪੁੱਛ ਸਕਦੇ ਹੋ ਵੀ ਕਾਕੇ ਨੇ ਇਹ ਆਵਾਜ਼ ਉਠਾਈ ਤੀ ਵੀ ਮੈਂ ਕਸਮ ਚੱਕ ਕੇ ਖੜਾ ਹੋਊਂਗਾ, ਮੈਂ ਲੋਕਾਂ ਦੇ 1 ਰੁਪਈਆ ਨਹੀਂ ਖਾਂਦਾ, ਜਿਹੜੀਆਂ ਪੈਸੇ ਦੀਆਂ ਲੜਾਈਆਂ ਨੇ ਉਹ ਮੈਂ ਯੂਨੀਅਨ ਦੇ ਜੱਗ ਜ਼ਾਹਰ ਕਰੂੰਗਾ।
ਹੂੰ
ਇਸੇ ਤੋਂ ਡਰਦੇ ਮਾਰੇ ਨੇ ਇਹ ਕੰਮ ਕਰਿਆ ਜੀ ਉਹਨਾਂ ਨੇ।
ਹੂੰ ਤੁਹਾਡੇ ਕੋਲ ਕਿੰਨੀਆਂ ਗੱਡੀਆਂ ਨੇ ਜੀ?
ਹੁਣ ਮੇਰੇ ਕੋਲ 5 ਗੱਡੀਆਂ ਨੇ ਜੀ।
5 ਗੱਡੀਆਂ ਨੇ।
ਹਾਂਜੀ, ਖੇਤੀਬਾੜੀ ਵੀ ਕਰਦੇ ਹਾਂ ਜੀ।
ਤੇ ਖੇਤੀਬਾੜੀ ਵੀ ਕਰਦੇ ਹੋ? ਅੱਛਾ।
ਪਹਿਲਾਂ ਮੇਰੇ ਕੋਲੇ 10 ਗੱਡੀਆਂ ਜੀ, ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਜੀ ਲੇਬਰ ਦਾ ਔਖਾ ਜੀ, ਡਰਾਈਵਰ ਕਨੈਕਟਰ ਨਹੀਂ ਮਿਲਦੇ ਜੀ, ਹੋਰ ਨਹੀਂ ਮਿਲਦੇ ਜੀ, ਉਹਦੇ ਕਰਕੇ ਮੈਂ ਘਟਾਈਆਂ ਵੀ ਹੋਈਆਂ ਨੇ।
ਹੂੰ ਕਿਹੜਾ ਪਿੰਡ ਕਿਹੜਾ ਜੀ ਆਪਣਾ?
ਫੱਗੂ ਵਾਲਾ ਪਿੰਡ ਹੈ ਜੀ ਮੇਰਾ।
ਫੱਗੂ ਵਾਲਾ ਨਾਲੇ ਪੈਂਦਾ ਜੀ।
ਹਾਂਜੀ।
ਜੀ। ਤੇ ਵੀਰ ਜੀ, ਹੁਣ ਮਸਲਾ ਇਹ ਜਿਹੜਾ ਚੱਲ ਰਿਹਾ, ਤੁਹਾਡੇ ਤੇ ਕੋਈ ਕਾਰਵਾਈ ਵੀ ਹੋਈ ਆ ਕਾਨੂੰਨੀ ਤੌਰ ਤੇ? ਤੁਹਾਡੇ ਤੇ ਕੋਈ ਪ੍ਰੈਸ਼ਰ ਪਾਇਆ ਜਾ ਰਿਹਾ ਹੋਵੇ, ਕੋਈ ਕਾਨੂੰਨੀ ਕਾਰਵਾਈ?
ਦੇਖੋ ਜੀ, ਨਾਲ ਤਾਂ ਸਾਤੋਂ ਹੀ ਪੈਸੇ ਲੈ ਰਹੇ ਨੇ, ਰਿਸ਼ਵਤਖੋਰ ਆਪ ਨੇ, ਸਾਡੇ ਦੀ ਪਰਚਾ ਕਰਾ ਰਹੇ ਨੇ।
ਤੁਹਾਡੇ ਤੇ ਪਰਚਾ ਹੋ ਗਿਆ ਜੀ?
ਹਾਂਜੀ, ਸਾਡੇ ਵਿਰੁੱਧ ਰਿਟ ਪਾਈ ਆ ਉਹਨਾਂ ਨੇ ਕੋਰਟ 'ਚ ਵੀ ਸਾਤੋਂ ਮਾਫੀ ਮੰਗਣ, ਸਾਡੀ ਬੇਇੱਜ਼ਤੀ ਕਰਤੀ, ਫਲਾਣਾ ਕਰਤੀ। ਸਾਡੀ 14 ਸਾਲ ਵਾਲਿਆਂ ਦੀ ਕੋਈ ਬੇਇੱਜ਼ਤੀ ਨਹੀਂ ਜੀ, ਜਿਹੜੇ ਸਾਨੂੰ 14 ਸਾਲ ਦੇ ਗੈਲ ਲਾਈ ਫਿਰਦੇ ਤੇ ਅਸੀਂ ਲੋਕਾਂ ਦੇ ਹੱਥ ਬੰਨ੍ਹਦੇ ਤੇ ਇਹਨਾਂ ਦੀਆਂ ਵੋਟਾਂ ਵਾਸਤੇ। ਅਸੀਂ ਤਾਂ ਹੁਣ ਭਗਵੰਤ ਮਾਨ ਸਾਹਿਬ ਨੂੰ ਇਹੀ ਕਹਿੰਦੇ, ਸਾਨੂੰ ਇਨਸਾਫ ਹੋਣਾ ਚਾਹੀਦਾ। ਜਿਵੇਂ ਤੁਸੀਂ ਕਹਿੰਦੇ ਤੇ ਗੱਲਾਂ ਕਰਦੇ ਤੇ ਵੀ ਕਰਪਟ ਨੂੰ ਐਂ ਕਰਾਂਗੇ, ਬਾਹ ਕਰਾਂਗੇ, ਉਹ ਇਹਨਾਂ ਨਾਲ ਹੋਣਾ ਚਾਹੀਦਾ। ਹੁਣ ਇਹਨਾਂ ਤੇ MLA ਸਾਹਿਬ ਤੇ ਵੀ ਪਰਚਾ ਹੋਣਾ ਚਾਹੀਦਾ, ਜਿਹੜੇ ਇਹਨਾਂ ਦੇ ਨਾਲ ਤੇ ਇਹਨਾਂ ਦਾ ਬਲਾਕ ਪ੍ਰਧਾਨ ਸੀ, ਜਿਹੜਾ ਮੇਰੇ ਘਰੋਂ ਪੈਸੇ ਲੈ ਕੇ ਗਿਆ। ਮੇਰੇ ਕੋਲੇ ਬਕਾਇਦਾ ਵੀਡੀਓ ਨੇ ਉਹਦੀਆਂ, 250 ਰਿਕਾਰਡਿੰਗਾਂ ਵੀ ਨੇ, ਜਿਹੜਾ ਆਉਂਦਾ ਜਾਂਦਾ ਸਾਰੀਆਂ ਵੀਡੀਓ ਨੇ ਮੇਰੇ ਕੋਲੇ, ਉਹਨਾਂ ਤੇ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ ਜੀ ਵਿੱਚ MLA ਸਾਹਿਬ ਤੇ, ਜਿਹੜੇ ਨੇ ਮੇਰੇ ਨਾਲ ਇਹ ਕਰਿਆ।
ਤੁਹਾਡੇ ਕੋਲ ਹੋਰ ਵੀ ਰਿਕਾਰਡਿੰਗਾਂ ਹੈਗੀਆਂ?
ਹਾਂਜੀ, ਸਾਰਾ ਕੁਛ ਹੈ ਜੀ, ਰਿਕਾਰਡਿੰਗਾਂ ਨੇ, ਸਾਰਾ ਕੁਛ ਹੈ ਮੇਰੇ ਕੋਲੇ। ਮੈਂ ਜਨਤਕ ਕਰਾਂਗੇ ਜੀ, ਜੇ ਮਹਾਰਾਜ ਮੂਹਰੇ ਵੀ ਅਰਦਾਸ ਕਰ ਰਹੇ ਜੀ ਵੀ ਉਰੇ ਆ ਜਾ, ਸੱਚ ਝੂਠ ਦਾ ਨਿਤਾਰਾ ਉਰੇ ਹੋ ਜੂ।
ਜਨਤਕ ਕਿਉਂ ਨਹੀਂ ਕਰ ਰਹੇ ਤੁਸੀਂ?
ਮੈਂ ਤੇ ਤੋਂ ਮਾਫੀ ਮੰਗ ਲੂ, ਜਿੱਥੇ ਕਹੋਗੇ, ਜਿੰਨੀ ਸੰਗਤ 'ਚ ਕਹੋਗੇ, ਮੈਂ ਤੁਹਾਡੇ ਪੈਰੀਂ ਹੱਥ ਵੀ ਲਾਉਂਗਾ, ਤੁਹਾਡੇ ਤੋਂ ਮਾਫੀ ਵੀ ਮੰਗੂੰਗਾ। ਪਰ ਉਰੇ ਆ ਕੇ ਨੇਮ ਕਰਦੇ ਲਿਆ ਜੇ ਨੇਮ ਦੀ ਗੱਲ ਕਰਦੇ ਤੇ ਉਹਦੇ ਤੇ ਵੀ ਮੈਂ ਤਾਂ ਆ ਗਿਆ, ਕੋਰਟ 'ਚ ਵੀ ਮੈਂ ਤਾਂ ਪਾ ਰੱਖਿਆ ਜੀ। ਮੈਂ ਤਾਂ ਸਾਰੇ ਕਿਤੇ ਕਿਤੇ ਮਰਜ਼ੀ ਆ ਜਾਂ ਜੀ, ਮੈਂ ਤਾਂ ਉੱਥੇ ਜਿਹੜਾ ਮੇਰੇ ਤੋਂ ਮੰਗਣਗੇ ਉਹ ਸਬੂਤ ਤਿਆਰ ਆ ਮੇਰੇ ਕੋਲ ਜੀ।
ਤੁਹਾਨੂੰ ਕੋਰਟ ਤੇ ਜ਼ਿਆਦਾ ਵਿਸ਼ਵਾਸ ਆ ਜਾਂ ਧਾਰਮਿਕ ਸਥਾਨਾਂ ਤੇ?
ਦੇਖੋ ਜੀ, ਮੈਂ ਤਾਂ ਸਿੱਟ ਤੇ ਤਾਂ ਮੇਰਾ ਮਨ ਇਹ ਹੈ ਜੀ, ਹੁਣ ਆਪਾਂ ਦੇਖਦੇ ਆ ਰਹੇ ਜੀ, ਬਥੇਰੇ MLA ਦੇ ਪਰਚੇ ਹੁੰਦੇ ਨੇ, ਹੋਰ ਹੁੰਦੇ ਨੇ ਜੀ, ਕੋਈ MLA ਮੈਂ ਅੰਦਰ ਜਾਂਦਾ ਤੇ ਦੇਖਿਆ ਨਹੀਂ। ਉਹਦੇ ਕਰਕੇ ਮੈਂ ਕਿਹਾ ਇਹ ਕਹਿੰਦੇ ਨੇ ਵੀ ਮੈਂ ਬੱਚੇ ਦੀ ਕਸਮ ਖਾਂਦੀ ਹਾਂ, ਹੋਰ ਖਾਂਦੀ ਹਾਂ, ਮੈਂ ਕਿਹਾ ਵੀ ਚਲੋ ਇਹਨੂੰ ਇੱਧਰ ਨੂੰ ਵੀ ਆ ਜਾਓ, ਵੀ ਜੇ ਇੱਧਰ ਇਨਸਾਫ ਹੋ ਜੇ ਮਹਾਰਾਜ ਦੇਖੂਗਾ ਫਿਰ।
ਤੁਸੀਂ ਫਿਰ ਕਿਹਾ, ਤੁਸੀਂ ਕਹਿ ਰਹੇ ਹੋ ਕਿ ਕੋਈ MLA ਅੰਦਰ ਜਾਂਦਾ ਤਾਂ ਦੇਖਿਆ ਨਹੀਂ, ਕੋਈ ਇਨਸਾਫ ਹੁੰਦਾ ਨਹੀਂ ਦੇਖਿਆ, ਫਿਰ ਤੁਸੀਂ ਭਗਵੰਤ ਮਾਨ ਸਾਹਿਬ ਤੋਂ ਉਮੀਦ ਕੀ ਲਾ ਰਹੇ ਹੋ? ਅੱਜ ਵੀ ਕਹਿ ਰਹੇ ਹੋ ਜੇ ਕੋਈ ਮਸਲੇ ਦਾ ਹੱਲ ਹੋਣਾ ਹੁੰਦਾ, ਇੰਨਾ ਮਸਲਾ ਸਰਗਰਮ ਹੋਇਆ, ਉਦੋਂ ਵਿੱਚ ਦਖਲ ਅੰਦਾਜ਼ੀ ਕਰਕੇ ਕੋਈ ਨਾ ਕੋਈ ਮਸਲੇ ਦਾ ਹੱਲ ਹੁੰਦਾ, ਲੱਗਦਾ ਕੋਈ ਹੋ ਜੂ?
ਕੋਈ ਨੀ, ਕਿਤੇ ਨਾ ਕਿਤੇ ਹੋ ਜਾਂਦਾ ਜੀ, ਕਈ ਵਾਰੀ ਲੇਟ ਹੋ ਜਾਂਦਾ, ਮਸਲਾ ਹੱਲ ਹੋ ਜਾਂਦਾ, ਕੋਈ ਗੱਲ ਨਹੀਂ ਜੀ। ਕਈ ਵਾਰੀ ਬੰਦੇ ਦਾ ਦਿਮਾਗ ਲੇਟ ਕੰਮ ਕਰਦਾ ਜੀ ਵੀ ਇਹ ਕੀ ਹੋ ਰਿਹਾ, ਸਾਰੀਆਂ ਗੱਲਾਂ ਹੀ। ਜਦੋਂ ਹੁਣ ਮੁੱਖ ਮੰਤਰੀ ਸਾਹਿਬ ਦੇਖਣਗੇ ਵੀ ਇਹ ਵੀ ਆਪਦਾ ਬੱਚਾ ਲੈ ਕੇ, ਆਪਦੇ ਘਰ ਵਾਲੇ ਲੈ ਕੇ ਉੱਥੇ ਖੜੇ ਨੇ ਮਨਜੀਤ ਸਿੰਘ, ਵੀ ਯਾਰ ਇਹ ਵੀ ਗੱਲ ਸਹੀ ਆ।
ਇਕਲੌਤਾ ਬੇਟਾ ਜੀ?
ਹਾਂਜੀ, ਗੱਲ ਆ ਇਕਲੌਤਾ ਬੇਟਾ ਜੀ। ਮੇਰੀ ਭੈਣ ਆ ਜੀ, ਉਹਦੇ ਸਾਲ ਨੂੰ 20 ਸਾਲ ਹੋ ਗਏ ਵਿਆਹ ਨੂੰ ਜੀ, ਉਹਦੇ ਹੁਣ ਤੱਕ ਬੱਚਾ ਨਹੀਂ। ਸਾਨੂੰ ਪਤਾ ਵੀ ਬੱਚੇ ਦੀ ਕੀ ਹੁੰਦੀ ਆ ਜੀ ਕਦਰ।
ਜੀ ਭੈਣ ਵੀ ਨੇ ਸਾਡੇ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਭੈਣੇ, ਮਾਂ ਦਾ ਦਿਲ ਆ ਜਿਹੜਾ ਬੱਚਿਆਂ ਪ੍ਰਤੀ ਬਹੁਤ ਹੀ ਹਮਦਰਦੀ ਰੱਖਦਾ ਹੈ, ਬਹੁਤ ਪਿਆਰ ਹੁੰਦਾ ਹੈ। ਤੁਸੀਂ ਵੀ ਨਾਲ ਇੱਥੇ ਤੱਕ ਪਹੁੰਚ ਗਏ ਹੋ, ਇਕਲੌਤਾ ਬੇਟਾ ਜੀ?
ਹਾਂਜੀ, ਇਕਲੌਤਾ ਬੇਟਾ ਜੀ ਮੇਰਾ।
ਕੀ ਦੇਖਦੇ ਹੋ, ਕਿੱਦਾਂ ਭਾਜੀ ਕਹਿ ਰਹੇ ਨੇ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ, ਵਾਕਈ ਜਿਹੜਾ ਧੱਕਾ ਇਹ ਹੋਇਆ ਹੈ?
ਹਾਂਜੀ, ਧੱਕਾ ਹੋਇਆ ਸਾਡੇ ਨਾਲ। ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਤੇ ਵੀਰ ਜੀ, ਪਰਚਾ ਤੁਹਾਡੇ ਇਕੱਲਿਆਂ ਤੇ ਹੋਇਆ ਜਾਂ ਹੋਰ ਵੀ ਕਿਸੇ ਤੇ?
ਮੇਰੇ ਤੇ ਮੇਰੇ ਭਰਾ ਤੇ ਹੋਇਆ ਜੀ, ਉਹਨਾਂ ਦੋਨਾਂ ਦੇ ਜੀ।
ਅੱਛਾ।
ਇਹੀ ਸੋਚ ਕੇ ਕਰਾਇਆ ਜੀ ਵੀ ਇਹਨਾਂ ਨੂੰ ਇੱਧਰ ਵੱਲ ਜਾਓ, ਜੇ ਇੱਧਰ ਨਹੀਂ ਤਾਂ ਇੱਧਰ, ਵੀ ਕਿਸੇ ਮਰਜ਼ੀ ਪਾਸੇ ਆਓ। ਹਾਂਜੀ।
ਜੇ ਹੁਣ ਮਸਲਾ ਕੋਈ ਹੋਰ ਅੱਗੇ ਨਹੀਂ ਚੱਲਦਾ, ਇੱਥੇ ਨਹੀਂ ਪਹੁੰਚਦੇ, ਫਿਰ ਤੁਸੀਂ ਕੀ ਕਹਿ ਰਹੇ ਹੋ?
ਫਿਰ ਕੋਰਟ 'ਚ ਵੀ ਜਾਵਾਂਗੇ ਜੀ, ਟਰੱਕ ਯੂਨੀਅਨ 'ਚ ਜਾ ਕੇ ਉੱਥੇ ਵੀ ਬੈਠਾਂਗੇ ਜੀ, ਇੱਕ ਸਾਈਡ ਤੇ ਧਰਨਾ ਲਾ ਕੇ ਜੀ। ਕਿਸੇ ਗਰੀਬ ਦਾ ਕੰਮ ਰੋਕਦੇ ਨਹੀਂ ਜੀ, ਕਿਸੇ ਗਰੀਬ ਦਾ ਪੈਸਾ ਨਜਾਇਜ਼ ਕੱਟਣ ਨਹੀਂ ਦਿੰਦੇ ਜੀ, ਜਿਹੜੇ ਪਹਿਲਾਂ ਇਹਨਾਂ ਨੇ ਕੱਟੇ ਨੇ ਜੀ, 2 ਕਰੋੜ ਖਾ ਕੇ ਗਏ ਨੇ ਜੀ।
ਤੇ ਤੁਸੀਂ ਅਰਦਾਸ ਕੀਤੀ ਹੈ ਡੇਰੇ 'ਚ ਕੋਈ, ਕੀ ਕਿਹਾ ਹੈ ਮਹਾਂਪੁਰਖਾਂ ਦੇ ਅੱਗੇ?
ਮਹਾਂਪੁਰਸ਼ਾਂ ਦੇ ਅੱਗੇ ਅਸੀਂ ਤਾਂ ਇਹੀ ਕਰੀਏ ਜੀ ਅਰਦਾਸ ਵੀ ਸੱਚ ਦਾ ਸੱਚ ਮਹਾਰਾਜ, ਝੂਠ ਦਾ ਝੂਠ ਕੱਢ ਦੇ, ਨਿਤਾਰਾ ਕਰ ਦੇ, ਤੈਨੂੰ ਜਿਵੇਂ ਸਹੀ ਲੱਗਦਾ। ਜੇ ਉਰੇ ਆਉਂਦੇ ਵੀ ਨਹੀਂ ਤਾਂ ਵੀ ਮੇਰਾ ਮਾਲਕਾ ਤੇਰੇ ਮੂਹਰੇ ਝੋਲੀ ਅੜਦਾ ਵੀ ਤੂੰ ਬਸ ਇਹੀ ਕਰ ਦੇ ਨਿਤਾਰਾ ਵੀ ਸੱਚ ਦਾ ਸੱਚ, ਝੂਠ ਦਾ ਝੂਠ ਕਰ ਦੇ, ਵੀ ਮੇਰੇ ਘਰੋਂ ਇਹ ਪੈਸੇ ਲੈ ਕੇ ਗਏ ਤੇ ਜਾਂ ਨਾ ਲੈ ਕੇ ਗਏ ਤੇ ਕਦੇ ਮੇਰੇ ਮੋੜਨ ਆਏ ਨੇ 24 ਤਰੀਕ ਨੂੰ ਜਾਂ ਨਾ ਆਏ ਨੇ। ਸਾਰੀਆਂ ਗੱਲਾਂ ਦਾ ਮੈਂ ਤਾਂ ਮਹਾਰਾਜ ਮੂਹਰੇ ਡੋਰੀ ਧਰ ਰੱਖੀ ਹੈ, ਮੈਂ ਤਾਂ ਮਹਾਰਾਜ ਮੂਹਰੇ ਭੇਟ ਕਰ ਰਿਹਾ।
ਫਿਰ ਵੀਰ ਜੀ 30 ਲੱਖ ਰੁਪਇਆ ਅੱਜ ਕੱਲ੍ਹ ਜੇ ਦੇਖਿਆ ਜਾਵੇ ਜ਼ਿਮੀਂਦਾਰਾਂ ਦੇ ਜੋ ਹਾਲਾਤ ਨੇ, ਕਿਸਾਨਾਂ ਦੇ ਹਾਲਾਤ ਨੇ, ਇਕੱਠਾ ਕਰਨਾ ਬਹੁਤ ਔਖਾ ਹੈ। ਫਿਰ ਇੰਨਾ ਬੰਦੋਬਸਤ ਕਿੱਥੋਂ ਕੀਤਾ ਇਹਨਾਂ?
ਮੈਨੂੰ 20 ਸਾਲ ਹੋ ਗਏ ਜੀ ਕੰਮ ਕਰਦੇ ਨੂੰ, ਮੈਂ ਕਮਾਈ ਏ ਕਰੀ ਆ, ਮੈਂ ਕਿਸੇ ਨਾਲ ਕੋਈ ਠੱਗੀਆਂ ਨਹੀਂ ਮਾਰੀਆਂ। ਕਿਸੇ ਨੂੰ ਵੀ, ਬੱਚੇ ਨੂੰ ਵੀ ਪੁੱਛ ਸਕਦੇ, Facebook ਤੇ ਵੀ ਪੁੱਛ ਸਕਦੇ, ਕਿਤੇ ਵੀ ਪੁੱਛ ਸਕਦੇ ਵੀ ਇਹ ਕਾਕੇ ਨੇ ਕਿੰਨੀ ਕੁ ਮਿਹਨਤ ਕਰੀ ਹੈ ਜੀ। ਮੇਰਾ ਭਰਾ ਜੀ, ਅਸੀਂ ਦੋਏ ਭਰਾ ਆਪੇ ਗੱਡੀਆਂ ਚਲਾਉਂਦੇ ਰਹੇ ਹੁਣ ਤੱਕ।
ਠੀਕ ਹੈ।
ਉਸ ਤੋਂ ਬਾਅਦ ਜੀ ਮੇਰਾ ਵੱਡਾ ਭਰਾ ਜੀ ਗੋਗੀ, ਹਰਪ੍ਰੀਤ ਸਿੰਘ ਗੋਗੀ ਕੇ ਕਾਲਾ ਸਰਪੰਚ ਜੀ, ਉਹਨਾਂ ਦੇ 70 ਬੱਸਾਂ ਨੇ ਜੀ। ਅਸੀਂ ਮੇਰੇ ਭੈਣ ਭਾਈਆਂ ਮੂਹਰੇ ਹੱਥ ਬੰਨ੍ਹ ਕੇ ਕਿਹਾ ਵੀ ਬਾਈ ਹੁਣ ਤਾਂ ਇਹ, ਮੈਂ ਕਿਹਾ ਯਾਰ ਮੈਂ ਹੁਣ ਕਿੱਧਰ ਜਾਵਾਂ, ਮੈਂ ਕਿਹਾ ਮੈਨੂੰ ਪੈਸੇ ਦੀ ਡਿਮਾਂਡ ਪਾਤੀ। ਉਹ ਕਹਿੰਦੇ ਯਾਰ ਇੱਜ਼ਤ ਦਾ ਸਵਾਲ ਆ, ਹੁਣ ਨਹੀਂ ਪਿੱਛੇ ਹਟਦੇ, ਕੋਈ ਗੱਲ ਨਹੀਂ, ਕਹਿ ਦੇ ਦੇ ਦਾਂਗੇ। ਹੁਣ ਤੁਸੀਂ ਦੱਸੋ ਫਿਰ ਹੋਰ ਕੀ ਹੁੰਦਾ ਜੀ? ਇਹਦਾ ਕਈ ਵਾਰੀ ਸਾਣ ਤੇ ਵੀ ਗੱਲ ਆ ਜਾਂਦੀ ਹੈ।
ਨਹੀਂ ਫਿਰ ਇਹ ਨਹੀਂ ਆਇਆ ਮਨ 'ਚ ਕਿ ਯਾਰ ਨਹੀਂ ਇਹ ਗਲਤ ਹੋ ਰਿਹਾ ਏ, ਨਿਰਪੱਖ ਹੋਣਾ ਚਾਹੀਦਾ ਹੈ, ਚੋਣਾਂ ਹੋਣੀਆਂ ਚਾਹੀਦੀਆਂ ਨੇ, ਇਦਾਂ ਪੈਸਾ ਦੇਣਾ ਗਲਤ ਆ, ਇਹ ਨਹੀਂ ਆਇਆ ਕਦੇ ਮਨ 'ਚ?
ਆਇਆ ਤੀ ਜੇ ਮਨ 'ਚ ਸਾਰਾ ਕੁਝ ਆਇਆ ਤੀ ਜੀ, ਤਾਂ ਹੀ ਵੀਡੀਓ ਬਣਾ ਰੱਖੀ ਤੀ, ਤਾਂ ਹੀ ਰਿਕਾਰਡਿੰਗਾਂ ਦੀਆਂ ਸਾਰਾ ਕੁਝ ਤਾਂ ਹੀ ਤੀ ਜੀ। ਮੈਂ ਤਾਂ ਇਹ ਜਨਤਕ ਤਾਂ ਕਰਨੀ ਤੀ ਜੀ, ਮੈਂ ਤਾਂ ਸੋਚ ਰੱਖਿਆ ਤੀ ਜੀ, ਮੈਂ ਕਿਹਾ ਆਪਾਂ ਨੂੰ 14 ਸਾਲ ਦੀ ਮਿਹਨਤ ਦੀ ਕਮਾਈ ਦਾ ਆਪਾਂ ਨੂੰ ਇਹ ਮੁੱਲ ਪਾ ਰਹੇ ਨੇ ਆਪਣਾ, ਅੱਜ ਆਪਾਂ ਤੋਂ ਪੈਸੇ ਲੈ ਕੇ ਆਪਾਂ ਨੂੰ ਪ੍ਰਧਾਨ ਲਾਉਂਦੇ ਨੇ, ਆਪਾਂ ਉਹਨਾਂ ਨਾਲ ਮੁਫਤ 'ਚ ਆਪਣੀਆਂ ਗੱਡੀਆਂ ਤੋੜੀਆਂ, ਤੇਲ ਫੂਕਿਆ ਮੇਰੀਆਂ ਗੱਡੀਆਂ 'ਚ, ਮੈਂ ਆਪਦੀਆਂ ਗੱਡੀਆਂ ਲੋਕਾਂ ਨੂੰ ਫੜਾ ਕੇ ਦੂਜੇ ਭਰਾਵਾਂ ਤੋਂ ਆਪਦੀਆਂ ਗੱਡੀਆਂ ਫੜ ਕੇ ਸਨ ਰੂਪਾਂ 'ਚ ਮੇਰੀਆਂ ਗੱਡੀਆਂ ਖੜ੍ਹ ਖੜ੍ਹ ਜਾਂਦੀ। ਮੈਂ ਕਿਹਾ ਯਾਰ ਉਹ ਤਾਂ ਸਾਰਾ ਕੁਝ ਭੁੱਲ ਗਏ, ਰਾਤ ਨੂੰ 12-12 ਵਜੇ ਘਰੇ ਆਉਣਾ।
ਨਹੀਂ ਤੁਸੀਂ ਕਹਿ ਰਹੇ ਹੋ ਜਨਤਕ ਕਰਨਾ ਸੀ, ਜੇ ਪ੍ਰਧਾਨਗੀ ਮਿਲ ਜਾਂਦੀ ਤਾਂ ਵੀ ਜਨਤਕ ਕਰਨਾ ਸੀ?
ਹਾਂਜੀ, ਫੇਰ ਵੀ ਕਰਨਾ ਤੀ ਜੀ ਮੈਂ ਤਾਂ ਜੀ, ਮੇਰੇ ਮਨ ਦੀ ਤਮੰਨਾ ਤੀ ਜੀ, ਮੈਂ ਲੋਕਾਂ 'ਚ ਬਸ ਇਸੇ ਗੱਲ ਤੇ ਵਿਸ਼ਵਾਸ ਤੀ ਜੀ ਲੋਕਾਂ ਨੂੰ ਮੇਰੇ ਤੇ, ਇਸੇ ਗੱਲ ਕਰਕੇ ਮੈਂ ਲੋਕਾਂ 'ਚ ਖੜਿਆ ਤੀ ਜੀ, ਕਹਿ ਕੇ 2016 ਤੋਂ ਲੜਦਾ ਰਿਹਾ ਜੀ ਵੀ ਮੈਂ ਜਿੱਦੇ ਮਰਜ਼ੀ ਪ੍ਰਧਾਨ ਬਣਾ, ਮੈਂ ਸਾਰੀ ਜਨਤਾ 'ਚ ਇਹ ਜਿਹੜੀ ਪੈਸੇ ਦੀ ਲੜਾਈ ਹੈ ਇਹ ਦਿਖਾ ਦੂੰਗਾ ਵੀ ਆਹ ਪੈਸੇ ਦੀਆਂ ਲੜਾਈਆਂ ਨੇ, ਇਹਦੇ ਪਿੱਛੇ ਪ੍ਰਧਾਨ ਇੰਨੇ ਇੰਨੇ ਪੈਸੇ ਲਾਉਂਦੇ ਆ, ਆਹ ਗੱਲ ਦੀਆਂ ਲੜਾਈਆਂ ਨੇ। ਸੋਚਿਆ ਹੋਇਆ ਤੀ ਜੀ, ਮਨ ਦੀ ਤਮੰਨਾ ਦੀ ਮੇਰੇ ਦੀ।
ਫਿਰ ਮਨ 'ਚ, ਜੇ ਮਨ 'ਚ ਇੰਨਾ ਹੌਸਲਾ ਸੀਗਾ ਵੀ ਫਿਰ ਵੀ ਮੈਂ ਇਹ ਜੱਗਰ ਕਰਨਾ ਏ, ਫਿਰ ਦਿਲ ਟੁੱਟ ਕਿਵੇਂ ਗਿਆ ਭਾਜੀ, ਸੁਸਾਈਡ ਵੱਲ ਨੂੰ ਜਿਹੜਾ ਕਦਮ ਵੱਧ ਗਿਆ?
ਦਿਲ ਐਵੇਂ ਟੁੱਟ ਗਿਆ ਜੀ ਜਦੋਂ ਮੈਂ ਸ਼ਾਮ ਨੂੰ ਦੇਖਿਆ ਮੇਰੇ ਘਰੇ, ਮੈਂ ਸਾਰੇ ਬੰਦੇ ਨੂੰ ਸੁਨੇਹੇ ਲਾ ਰੱਖੇ ਤੇ ਮੇਰੇ ਭਾਈ ਨੂੰ ਫੋਨ ਕਰ ਰਿਹਾ ਸੀ, ਮੈਂ ਇਹਨਾਂ ਦੇ MLA ਸਾਹਿਬ ਦੇ ਉੱਥੇ ਤਾਏ ਜੀ ਦੇ ਸੰਸਕਾਰ ਤੇ ਤੀ 24 ਤਰੀਕ ਨੂੰ ਸ਼ਾਮ ਨੂੰ 4 ਵਜੇ ਸੰਸਕਾਰ ਹੁੰਦਾ ਉਹਨਾਂ ਦਾ, ਮੈਂ ਉੱਥੇ ਤੀ ਉਹਨਾਂ ਕੋਲੇ।
ਹਾਂਜੀ।
ਮੈਨੂੰ ਕਹਿ ਰਹੇ ਤੇ ਤੈਨੂੰ ਸਵੇਰੇ ਪ੍ਰਧਾਨ ਲਾਵਾਂਗੇ ਜੀ। ਮੈਂ ਸਾਰੇ ਰਿਸ਼ਤੇਦਾਰਾਂ 'ਚ, ਮੇਰੇ ਦੋਸਤਾਂ ਮਿੱਤਰਾਂ 'ਚ, ਸਾਰਿਆਂ 'ਚ ਮੈਂ ਇਕੱਲੇ ਇਕੱਲੇ ਬੱਚੇ ਬੱਚੇ ਨੂੰ ਸੁਨੇਹਾ ਲਾ ਰੱਖਿਆ ਸੀ। ਸਵੇਰੇ ਮੇਰੇ ਘਰੇ ਇਕੱਠ ਰੱਖਿਆ ਹੋਇਆ ਜੀ ਵੀ ਤਾਂ ਆਪਾਂ ਚੱਲਾਂਗੇ ਟਰੱਕ ਯੂਨੀਅਨ 'ਚ ਇਕੱਠੇ ਹੋ ਕੇ ਉੱਧਰੋਂ ਪ੍ਰਧਾਨ ਬਣ ਕੇ ਆਵਾਂਗੇ। ਹੁਣ ਚੌਥੀ ਤੁਹਾਨੂੰ ਪਤਾ ਹੀ ਹੈ ਜੀ, ਹੁੰਦੀ ਹੈ ਜੀ, ਜਦੋਂ ਬੰਦੇ ਨੂੰ 20 ਸਾਲ ਦੀ ਮਿਹਨਤ ਦਾ ਮੁੱਲ ਪੈਂਦਾ, ਅਗਲਾ ਕਹਿੰਦਾ ਵੀ ਹਾਂ ਵੀ ਮੇਰੇ ਤੇ ਠੱਪਾ ਉਹ ਹੋ ਗਿਆ, ਵੀ ਮਤਲਬ ਵੀ ਪ੍ਰਧਾਨਗੀ ਵਾਲਾ ਟੈਗ ਲੱਗ ਗਿਆ ਜਾਂ ਕੁਛ ਵੀ ਹੋ ਗਿਆ, ਹੁੰਦਾ ਹੀ ਆ ਮਨ 'ਚ ਹਰ ਇੱਕ ਬੰਦੇ, ਕਿਹਦੇ ਮਨ 'ਚ ਨਹੀਂ ਹੈਗਾ ਵੀ ਮੈਂ ਉਰੀ ਰਹਾਂ, ਤੇ ਤੁਹਾਡਾ ਨਹੀਂ ਮਨ ਕਰਦਾ ਵੀ ਮੈਂ ਵੀ ਉੱਪਰ ਜਾਵਾਂ। ਹੁਣ ਉਸ ਗੱਲ ਕਰਕੇ ਮੇਰਾ ਮਨ ਇੰਨਾ ਟੁੱਟ ਗਿਆ ਜੀ ਵੀ ਤੜਕੇ ਨੂੰ ਜਿਹੜੇ ਮੇਰੇ ਰਿਸ਼ਤੇਦਾਰ ਆਏ ਹੋਏ ਨੇ ਘਰੇ 3000 ਬੰਦਾ, ਮੈਂ ਉਹਨਾਂ ਨੂੰ ਕੀ ਮੂੰਹ ਦਿਖਾਊਂਗਾ ਵੀ ਤੂੰ ਪ੍ਰਧਾਨ ਨਹੀਂ ਬਣ ਰਿਹਾ ਹੁਣ, ਵੀ ਤੇਰੇ ਨਾਲ ਆਹ ਕੰਮ ਕਰਤਾ ਇਹਨਾਂ ਨੇ। ਫਿਰ ਮੇਰਾ ਦਿਲ ਟੁੱਟ ਗਿਆ ਜੀ, ਮੇਰਾ ਬੀਪੀ ਵੱਧ ਗਿਆ, ਮੈਂ ਬਸ ਫਿਰ ਉੱਧਰ ਨੂੰ ਚੱਲ ਪਿਆ ਜੀ, ਪਤਾ ਹੀ ਨਹੀਂ ਲੱਗਿਆ ਜੀ ਕੀ ਹੋਇਆ।
ਸੋ ਇਹ ਸਾਰਾ ਮਸਲਾ ਹੈ ਜੀ ਬਾਈ ਜੀ।
ਬਾਬਾ ਪੂਰਨਦਾਸ ਜੀ ਦੇ ਡੇਰੇ ਤੇ ਪਹੁੰਚੇ ਨੇ ਰੋੜੇਵਾਲ ਸਾਹਿਬ ਵਿਖੇ, ਜਿੱਥੇ ਨਰਿੰਦਰ ਕੌਰ ਭਰਾਜ ਜੀ ਦੇ ਆਨੰਦ ਕਾਰਜ ਵੀ ਹੋਏ ਸੀ। ਮੰਨਤਾ ਉਹਨਾਂ ਦੀ ਇੱਥੇ ਡੇਰੇ ਪ੍ਰਤੀ ਬਹੁਤ ਜ਼ਿਆਦਾ ਏ। ਉਹਨਾਂ ਨੇ ਕਸਮ ਖਾਧੀ ਸੀ ਪੁੱਤਰ ਦੀ, ਇਹ ਕਹਿੰਦੇ ਅਸੀਂ ਵੀ ਆਪਣਾ ਪੁੱਤਰ ਲੈ ਕੇ ਇੱਥੇ ਪਹੁੰਚੇ ਹਾਂ, ਉਹ ਇੱਥੇ ਪਹੁੰਚ ਜਾਣ, ਉਹ ਇੱਥੇ ਆਪਣੀ ਕਸਮਾਂ ਜਿਹੜੀ ਖਾ ਲੈਣ, ਅਸੀਂ ਮਾਫੀ ਵੀ ਮੰਗ ਲਾਂਗੇ, ਜੋ ਕੁਛ ਕਹਿਣਗੇ ਉਹ ਕਰਨ ਨੂੰ ਤਿਆਰ ਆ। ਪਰ ਇਹ ਕਹਿ ਰਹੇ ਨੇ ਅਸੀਂ ਸੱਚੇ ਹਾਂ, ਉਹ ਕਹਿ ਰਹੇ ਨੇ ਅਸੀਂ ਸੱਚੇ ਹਾਂ। ਸੱਚਾ ਕੌਣ ਆ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।